ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਮਹਿੰਦਰਾ ਪੰਜ ਸੌ ਪਚਾਸੀ D I tractor ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਜੀ।
ਪੰਜ ਸੌ ਪਚਾਸੀ ਮਾਡਲ ਕਿਹੜਾ ਬਾਈ?
ਮਾਡਲ ਸਤਾਨਵੇਂ, ਕਲੱਚ ਡਬਲ, ਪੰਜਾਬ ਨੰਬਰ, ਰੰਗ ਰੀਜਨਲ,
ਰੰਗ ਰੀਜਨਲ ਆ, ਡਬਲ ਕਲੱਚ ਆ।
ਤੇ ਰੇਟ ਦੋ ਸੌ ਪੈਂਹਠ ਵਾਲਾ ਹੀ ਆ, ਰੇਟ ਦੋ ਸੌ ਪੈਂਹਠ ਵਾਲਾ ਹੀ ਆ ਇਹ।
ਠੀਕ ਆ ਬਾਈ, ਰੇਟ ਦੋ ਸੌ ਪੈਂਹਠ ਵਾਲਾ ਜੀ, ਪੰਜ ਸੌ ਪਚਾਸੀ ਦੇਣਾ, ਦੋ ਸੌ ਪੈਂਹਠ।
ਹਾਂ, ਪੰਜ ਸੌ ਪਚਾਸੀ ਪੰਜਾਹ ਪਾਵਰ ਵਾਲਾ, ਚਾਰ ਸਿਲੰਡਰ ਇੰਜਨ ਵਾਲਾ, ਰੰਗ ਰੀਜਨਲ ਵਾਲਾ ਟਰੈਕਟਰ ਆ ਇਹ। ਟਰੈਕਟਰ ਚਾਰ ਸਲੈਕਟ ਵਾਲਾ ਟਰੈਕਟਰ ਆ ਬਾਈ।
ਠੀਕ ਆ, ਠੀਕ ਆ ਬਾਈ,
ਠੀਕ ਆ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ। ਇੰਜਨ ਗੇਅਰ ਦਾ ਵੀ ਟਰੈਕਟਰ ਚੰਗਾ ਹੋਊਗਾ, ਇਹ ਨਾ ਹੋਊਗਾ ਰੇਟ ਘੱਟ ਆ ਤੇ ਇੰਜਨ ਗੇਅਰ ਮਾੜਾ ਹੋਊਗਾ।
ਠੀਕ ਆ।
ਇੰਜਨ ਗੇਅਰ ਵੀ ਪੂਰਾ ਚੰਗਾ ਟਰੈਕਟਰ ਦਾ।
ਸਮਾਨ ਇਹਦੇ ਨਾਲ ਪੂਰਾ ਬਾਈ।
ਸਮਾਨ ਬਾਈ ਯਾਰ ਸਾਰਾ ਪੂਰਾ, ਛਤਰੀ ਲੱਗੀ ਆ, ਵਧੀਆ ਬੈਟਰੀ ਸੈਲਫ ਸਟਾਰਟ ਆ, ਇੰਜਨ ਗੇਅਰ ਦਾ ਤਸੱਲੀ ਕਰਕੇ ਲੈ ਜੀ।
ਟਾਇਰਾਂ ਦੀ ਗੱਲ ਕਰੀਏ?
ਟਾਇਰ ਮੂਹਰਲੇ ਸੱਤਰ ਪੈਸੇ, ਮਗਰਲੇ ਪੰਤਾਲੀ ਪੈਸੇ।
ਠੀਕ ਆ, ਵਾਹ ਕੇ ਲਿਆ ਵੀ। ਡਬਲ ਕਲੱਚ ਕੰਮ ਕਰਦਾ ਨਾ ਬਾਈ?
ਪੂਰਾ ਚੰਗਾ ਕਰਦਾ ਬਾਈ, ਰੋਟਾਵੇਟਰ ਪਾ ਕੇ ਚੈੱਕ ਕਰਕੇ ਲੈ ਜੀ।
ਠੀਕ ਆ, ਚੈੱਕ ਕਰਕੇ ਡਬਲ ਕਲੱਚ ਰੋਟਾਵੇਟਰ ਪਾ ਕੇ ਫੇਰ ਲਈ ਆ ਸਕਦੇ ਹੋ। ਕੀ ਮੁੱਲ ਹੈ ਇਹਦਾ?
ਮੁੱਲ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
ਬਸ ਯੈਸ ਤੇ ਨੋ ਦੇਣਾ ਇੱਕ ਲੱਖ ਪੈਂਹਠ ਹਜ਼ਾਰ ਦਾ, ਬਾਅਦ ਚ ਕੋਈ ਨਹੀਂ ਚਲੇ ਇਸ ਵਿੱਚ।
ਇੱਕ ਲੱਖ ਪੈਂਹਠ ਹਜ਼ਾਰ ਦਾ ਡਬਲ ਕਲੱਚ ਪੰਜ ਸੌ ਪਚਾਸੀ D I ਲੈ ਜਾਓ ਮਹਿੰਦਰਾ।
ਹਾਂ, ਲੈ ਜਾਓ।
ਕਿਹੜੇ ਪਿੰਡ ਵਿਕਾਊ ਆ?
ਪਿੰਡ ਬਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ ਜੀ।
ਨੰਬਰ ਬੋਲ ਦੇ।
ਨੰਬਰ ਹੈਗਾ ਜੀ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ।
ਠੀਕ ਆ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।